ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਚੜ੍ਹਦੀ ਕਲਾ ਚ ਹੋਵੋਗੇ। ਸੋ ਰੋਜ਼ ਅੱਜ ਨਵੇਂ ਅਪਡੇਟ ਆ ਰਹੇ ਆ, ਨਵੀਆਂ ਕਲੈਰਿਟੀ ਆ ਰਹੀਆਂ, ਤਾਂ ਸਟੂਡੈਂਟ ਨੂੰ ਕਹੂੰਗਾ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਜ਼ਰੂਰ ਅਜੇ ਸਬਰ ਰੱਖੋ, ਜਦੋਂ ਤੱਕ ਪੂਰੀ ਤਰ੍ਹਾਂ ਕਲੈਰਿਟੀ ਨਹੀਂ ਆ ਜਾਂਦੀ ਕੋਈ ਵੀ ਕਿਸੇ ਨੇ ਫੈਸਲਾ ਨਹੀਂ ਲੈਣਾ। ਸੋ ਅੱਜ ਜਿਹੜੀਆਂ ਕਿ ਨਵੀਆਂ ਕਲੈਰਿਟੀ ਆਈਆਂ, ਸੋ ਅੱਜ ਮੈਂ ਦੱਸਣਾ ਚਾਹੂੰਗਾ Canada ਦੇ ਐਮਬੈਸੀ ਦੀ ਆਪਣੀ ਆਫੀਸ਼ੀਅਲ ਸਾਈਟ ਤੋਂ 5 ਫੈਬ ਨੂੰ ਜਿਹੜੇ ਕਿ ਨਵੇਂ ਕਲੈਰਿਟੀ ਆਈ, ਚਾਰ ਜਿਹੜੇ ਕਿ ਬੜਾ ਨਵੇਂ ਅਪਡੇਟ ਹੈਗੇ ਆ ਜਾਂ ਪੁਰਾਣੇ ਅਪਡੇਟ ਕਹੂੰਗਾ, ਉਹਨਾਂ ਤੇ ਕਲੈਰਿਟੀ ਜਿਹੜੀ ਕਿ ਹੋ ਰਹੀ ਹੈ। ਪਹਿਲਾ ਪੁਆਇੰਟ ਜਿਹੜਾ ਹੈਗਾ ਵਾ ਕੈਪ ਐਂਡ ਜਿਹੜਾ ਕਿ ਪ੍ਰੋਵਿਜ਼ਨਲ ਅਟੈਸਟੇਸ਼ਨ Letter, ਜਿਹਨੂੰ ਕਿ ਆਪਾਂ ਨੂੰ PAL ਵੀ ਹੁਣ ਜਿਹੜਾ ਕਿ ਇਹਦਾ ਨਾਮ ਦੇ ਦਿੱਤਾ ਗਿਆ ਵਾ। ਤੇ ਤੁਸੀਂ ਇਹ ਦੇਖ ਸਕਦੇ ਆ ਕਿ PAL ਜਿਹੜੀ ਕਿ ਇਹਦੀ ਸ਼ਾਰਟ ਫਾਰਮ ਹੈਗੀ ਆ। ਸੋ ਇੱਥੇ ਵੀ ਇਹਨਾਂ ਨੇ ਕਲੈਰਿਟੀ ਦਿੱਤੀ ਹੈ ਕਿ ਜਿੱਦਾਂ ਕਿ 22 ਜਨਵਰੀ ਤੋਂ ਬਾਅਦ ਜਿਹੜੀ ਕਿ ਅਟੈਸਟੇਸ਼ਨ Letter ਮਸਟ ਰਿਕੁਆਇਰਡ ਹੋਊਗੀ। ਤੇ ਇਹ ਕਿਉਂ ਹੈਗੀ ਆ? Just because of capping rule, ਕਿ ਸਟੂਡੈਂਟ ਇਕੁਅਲੀ ਡਿਸਟ੍ਰੀਬਿਊਟ ਹੋ ਸਕਣ Canada ਦੇ ਵਿੱਚ, ਕਿ ਹਾਂ ਵੀ ਤਾਂ ਕਿ ਜਿਹੜਾ ਕਿ ਉਹਨਾਂ ਦਾ ਵੀ ਇੱਕ ਮੋਟਿਵ ਆ ਕਿ ਹਾਂ ਵੀ ਆਪਣੀਆਂ ਜਿਹੜੀਆਂ ਪ੍ਰੋਵਿੰਸ ਨੂੰ ਉੱਪਰ ਜਿਹੜੀਆਂ ਕਿ ਲੈ ਕੇ ਆ ਸਕਣ। ਤੇ ਕਿਤੇ ਨਾ ਕਿਤੇ ਮੈਂ ਤਾਂ ਕਹੂੰਗਾ ਇਹ ਚੀਜ਼ਾਂ ਸਹੀ ਵੀ ਹੈਗੀਆਂ, ਬਟ ਹੁਣ ਇਹਦੇ ਅੰਡਰ ਹੀ ਜਿਹੜੇ ਕਿ ਦੋ ਸਵਾਲ ਆ, who needs PAL, who doesn't need a PAL, ਜਿਹੜੀ ਕਿਹਨੂੰ ਚਾਹੀਦੀ, ਕਿਹਨੂੰ ਨਹੀਂ ਚਾਹੀਦੀ, ਤੇ ਸਭ ਕੁਝ ਇਹਦਾ ਪਤਾ ਵੀ। ਇੱਕ ਵਾਰੀ ਮੈਂ ਦੁਬਾਰਾ ਫਿਰ ਦਿਖਾਉਣਾ ਚਾਹੂੰਗਾ। Post ਸੈਕੰਡਰੀ ਐਪਲੀਕੇਸ਼ਨ ਜਿੰਨੇ ਵੀ ਪਲੱਸ 2 ਤੋਂ ਬਾਅਦ ਬੱਚੇ, ਉਹਨਾਂ ਨੂੰ ਲਾਉਣੀਆਂ ਪੈਣੀਆਂ। Non degree granting graduate, for example certificate program, ਉਹਨਾਂ ਨੂੰ ਵੀ ਚਾਹੀਦੀ ਆ, ਸਭ ਨੂੰ ਚਾਹੀਦੀ ਆ ਤਕਰੀਬਨ, ਤੇ ਕਿਹਨਾਂ ਨੂੰ ਨਹੀਂ ਚਾਹੀਦੀ? ਉਹ ਇੱਕ ਆ ਇਹਦੇ ਵਿੱਚ ਗੁੱਡ ਨਿਊਜ਼ ਵੀ ਆਈ ਆ, ਜਿਹੜੇ ਬੱਚਿਆਂ ਦੇ ਵੀਜ਼ਾ ਆ ਚੁੱਕੇ ਆ, ਜਿਹੜੇ ਬੱਚਿਆਂ ਦੀਆਂ ਫਾਈਲਾਂ ਲੱਗੀਆਂ ਹੋਈਆਂ, ਉਹ ਇਸ ਚੀਜ਼ ਤੋਂ ਜਿਹੜੇ ਕੀ ਆ ਬਾਹਰ ਹੈਗੀਆਂ। ਤੁਸੀਂ ਜਿਹੜੇ ਕਿ ਆਪ ਪੜ੍ਹ ਸਕਦੇ ਆ who doesn't need it। ਤੇ ਇਹਦਾ ਸਕੂਲਿੰਗ ਆ, ਮਾਸਟਰ ਤੇ ਡਾਕਟਰੇਟ ਡਿਗਰੀ ਵਾਲੇ ਆ, ਵਿਜ਼ਿਟਿੰਗ ਤੇ ਐਕਸਚੇਂਜ ਸਟੂਡੈਂਟ, ਜਿਹੜੇ ਮਤਲਬ ਕਿ ਉੱਥੇ ਪਹੁੰਚੇ ਹੋਏ, ਉਧਰੋਂ ਜਿਹੜੇ ਕਿ ਸਟੂਡੈਂਟ ਚੇਂਜ ਕਰਦੇ, ਉਹਨਾਂ ਨੂੰ ਵੀ ਲੈਟਰਾਂ ਨਹੀਂ ਚਾਹੀਦੀਆਂ। ਇਨ Canada Study Permit, ਇਹ ਬੜਾ ਇੰਪੋਰਟੈਂਟ ਆ ਕਿ ਜਿਹੜੇ ਉੱਥੇ ਵਿਜ਼ਟਰ ਵੀਜ਼ਾ ਤੇ ਜਿੱਦਾਂ ਉੱਥੇ ਪਹੁੰਚੇ ਹੋਏ ਆ, ਉਹ ਵੀ Study Permit ਲੈਂਦੇ, ਉਹਨਾਂ ਨੂੰ ਵੀ ਜਿਹੜੀ ਕੀ ਆ PAL Letter ਲੈਣ ਦੇ ਵਿੱਚ ਅਟੈਸਟੇਸ਼ਨ Letter ਦੀ ਕੋਈ ਲੋੜ ਨਹੀਂ ਹੈਗੀ। ਤੇ ਹੋਰ ਵੀ ਜਿਹੜੀਆਂ ਹੈਗੀਆਂ ਵਾ, student whose applications we received before 8:30 AM 22 ਜਨਵਰੀ, ਮਤਲਬ ਕਿ ਜਿਨ੍ਹਾਂ ਦੀਆਂ ਐਪਲੀਕੇਸ਼ਨਾਂ ਉਹਨਾਂ ਨੂੰ ਪਹਿਲਾਂ ਰਿਸੀਵ ਹੋ ਚੁੱਕੀਆਂ, ਉਹਨਾਂ ਨੂੰ ਵੀ ਲੋੜ ਨਹੀਂ ਹੈਗੀ। ਜਿਹੜਾ ਇੱਕ ਡਾਊਟ ਸੀ ਜਿਨ੍ਹਾਂ ਦੇ ਵੀਜ਼ਾ ਲੱਗੇ ਸੀ, ਮੈਂ ਵੀ ਕਿਹਾ ਸੀ GCKey check ਕਰਦੇ ਰਹੋ, ਸ਼ਾਇਦ ਹੋ ਸਕਦਾ ਲੋੜ ਆ। ਸੋ ਬੇਫਿਕਰ ਹੋ ਕੇ ਟਰੈਵਲ ਕਰ ਸਕਦੇ ਆ। ਜਿੱਦਾਂ ਜਿੱਦਾਂ ਰਿਜ਼ਲਟ ਆ ਰਹੇ ਆ ਡੇਲੀ ਬੇਸਿਸ ਤੇ, ਬੜਾ ਮੈਂ ਦੱਸ ਦਵਾਂ, ਰਿਜ਼ਲਟ ਵੀ ਬੜੇ ਬਹੁਤ ਵਧੀਆ ਜਿਹੜੇ ਕਿ ਮੈਂ ਤਾਂ ਕਹੂੰਗਾ ਟ੍ਰੈਂਡ ਚੱਲ ਰਿਹਾ ਬੱਚਿਆਂ ਦੀਆਂ ਰਿਫਿਊਜ਼ਲਾਂ ਤੋਂ ਬਾਅਦ। ਤੇ ਅੱਜ ਇੱਕ ਸਾਡਾ ਸਪਾਊਸ ਓਪਨ Work Permit ਵੀ ਆਇਆ ਕਿ ਜਿਨ੍ਹਾਂ ਦਾ ਬੈਨ ਲੱਗਾ ਹੋਇਆ ਸੀ, Study ਵੀਜ਼ਾ ਦੀ ਫਾਈਲ ਲੱਗੀ, ਪੇਪਰੋਂ ਬੈਨ ਲੱਗਾ ਸੀ, ਤੇ ਸਪਾਊਸ ਅੱਜ ਉਹਨਾਂ ਦਾ ਸਾਨੂੰ ਰਿਫਿਊਜ਼ਲ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਮੈਂ ਮੁੱਦੇ ਤੇ ਆਉਣਾ। ਸੈਕੰਡ ਪੁਆਇੰਟ, ਦੂਸਰਾ ਜਿਹੜਾ ਅਪਡੇਟ ਹੈਗਾ, Post Graduate Work Permit update for graduate। ਸੋ ਇਹ ਵੀ ਬਹੁਤ ਪੋਜ਼ਿਟਿਵ ਆ। ਬੜਾ ਇਹਦੇ ਵਿੱਚ ਚੱਲਣ ਡਿਆ ਸੀ ਕਿ ਜਿਹੜੇ PG diploma ਵਾਲੇ ਹੈਗੇ, ਜੇ 1 ਸਾਲ ਦਾ ਕਰਦੇ ਤੇ।
ਮਿਲਦਾ। ਬਟ ਇੱਥੇ ਵੀ ਜਿਹੜੀ ਬੇਟਾ ਕਲੈਰਿਟੀ ਹੈ ਕਿ ਮਾਸਟਰ ਜਿਹੜੇ ਤੁਸੀਂ ਕਰਦੇ ਆ, ਫਾਸਟ ਟਰੈਕ ਸਟੱਡੀ ਕਰਕੇ ਜੇ ਤੁਹਾਡੀ ਜਿਹੜੀ ਪੜ੍ਹਾਈ ਹੈਗੀ ਆ, ਉਹ ਤੁਸੀਂ ਜਲਦੀ ਖਤਮ ਵੀ ਕਰ ਲੈਂਦੇ 2 ਸਾਲ ਤੋਂ ਪਹਿਲਾਂ, ਕਿਉਂ Time ਜ਼ੋਨ ਨਹੀਂ ਹੈਗਾ ਕਿ 2 ਸਾਲ ਪੜ੍ਹਨਾ, ਉਹ 3 ਸਾਲ ਦਾ Work Permit, ਤੁਹਾਨੂੰ 3 ਸਾਲ ਦਾ Work Permit ਜਿਹੜਾ ਕਿ ਰਿਸੀਵ ਹੋਏਗਾ। ਇਸ ਤੋਂ ਇਲਾਵਾ ਚਾਹੇ ਪੀਜੀ ਡਿਪਲੋਮਾ ਜਾਂ ਪਲੱਸ 2 ਵਾਲੇ ਬੱਚੇ, ਉਹ 3 ਸਾਲ, ਜੇ 2 ਸਾਲ ਪੜ੍ਹਨਗੇ ਤਾਂ ਹੀ ਜਿਹੜੇ ਉਹ ਕੀ ਆ Post ਗ੍ਰੈਜੂਏਟ Work Permit ਜਿਹੜਾ ਕੀ ਆ 3 ਸਾਲ ਦੇ Work Permit ਲਈ ਤੁਸੀਂ, ਜੋ ਚੀਜ਼ ਮੈਂ ਕਹਿ ਰਿਹਾ ਪ੍ਰੂਫ ਆ। ਥਰਡ ਪੁਆਇੰਟ ਜਿਹੜਾ ਹੈਗਾ PGWP eligibility. ਸੋ ਬੇਟਾ ਜਿਹੜੇ ਤਾਂ ਬੱਚੇ ਆਲਰੇਡੀ ਉੱਥੇ ਪੜ੍ਹ ਰਹੇ ਆ, ਸੋ ਇੱਥੇ ਆ ਚੀਜ਼ਾਂ ਲਿਖੀਆਂ ਵੀ ਹੋਈਆਂ ਕਿ who is eligible for PGWP, who is not eligible for the post graduate work permit. ਨਵੇਂ ਸਟੂਡੈਂਟ ਜਿਹੜੇ ਕਿ ਐਨਰੋਲ ਹੋਣਗੇ, new student enrolling in this type of program will not be eligible for a post graduate work permit. ਸੋ ਜਿੱਦਾਂ ਕਿ ਉਹਨਾਂ ਨੇ 1 ਸਤੰਬਰ ਦਿੱਤੀ ਸੀ ਕਿ ਜਿਹੜੇ ਆਲਰੇਡੀ ਬੱਚੇ ਤੇ ਐਨਰੋਲ ਹੋ ਚੁੱਕੇ, ਉਹ ਤਾਂ ਬੇਸਿਕ ਕਨਫਿਊਜ਼ਨ, ਬੜਾ ਡਰ ਸੀਗਾ, ਜਿਹੜੇ ਕਹਿੰਦੇ ਕਿ ਅਸੀਂ ਤਾਂ ਮਤਲਬ ਕਿ ਸਾਰਾ ਕੁਝ ਸੇਫ ਸੀ, ਕਿਤੇ ਸਾਨੂੰ ਕਿਤੇ ਬਾਅਦ ਵਿੱਚ ਮਤਲਬ ਕਿ ਖਰਾਬ ਨਾ ਹੋ ਜਾਏ ਸਿਸਟਮ ਜਾਂ ਬਾਅਦ ਵਿੱਚ ਇਦਾਂ ਲੱਗੇ ਕਿ ਤੁਸੀਂ ਐਲੀਜੀਬਲ ਨਹੀਂ ਹੈਗੇ। ਸੋ ਜਿਹੜੇ ਸਟੂਡੈਂਟ ਆਲਰੇਡੀ ਉੱਥੇ ਐਲੀਜੀਬਲ ਹੈਗੇ ਆ ਤੇ ਉਹ ਬਹੁਤ ਵਧੀਆ ਰਹਿਣਗੇ। ਸੋ changes to open work permit, spouse open work permit eligible for spouse ਆ। ਸੋ ਇਹ ਚੀਜ਼ ਇੱਕ ਬੇਟਾ ਖਿਆਲ ਰੱਖਣ ਵਾਲੀ ਆ। ਆਉਣ ਵਾਲੇ ਦਿਨਾਂ 'ਚ ਸਭ ਨੂੰ ਪਤਾ ਕਿ ਜਾਂ ਤਾਂ ਮਾਸਟਰਸ ਜਾਂ PhD doctor ਵਾਲੇ ਜਾਂ ਡਾਕਟਰੇਟ ਵਾਲੇ ਜਿਹੜੇ ਕੋਰਸ ਆ, ਉਹ ਹੀ ਸਿਰਫ ਸਪਾਊਸ ਵੀਜ਼ਾ ਲਈ ਐਲੀਜੀਬਲ ਹੋਣਗੇ। ਬਟ ਆਹ ਜਿਹੜੀ ਨਾ in the coming weeks, coming weeks ਆ, ਹਜੇ ਇਹ ਚੀਜ਼ ਤੇ ਵੀ ਜਿਹੜੇ ਕਿ ਉਹਨਾਂ ਨੇ ਡੇਟ ਜਿਹੜੀ ਕਿ ਕਰਨੀ ਆ। ਸੋ ਇੱਥੇ ਵੀ ਉਹਨਾਂ ਨੇ ਲਿਖਤਾ ਕਿ who can get an open work permit, who will not eligible. So ਤੁਸੀਂ ਆਪ ਦੇਖ ਸਕਦੇ ਆ, ਜਿਹੜੇ ਦਾ ਸਪਾਊਸ, ਜਿਹੜੇ ਕਿ ਮਾਸਟਰਸ ਵਾਲੇ, ਉਹ ਬਿਲਕੁਲ ਲੈਣਗੇ। ਤੇ and once these changes are in effect, spouse and common law partners of international seeking to extend their existing work permit will continue. ਜਿਹੜੇ ਵੀ ਉੱਥੇ ਐਕਸਟੈਂਡ ਵੀ ਕਰਵਾਉਣਗੇ, ਉਹ ਵੀ ਜਿਹੜੇ ਕਿ ਐਲੀਜੀਬਲ ਹੋਣਗੇ। ਬਟ ਹਾਂ, ਪਲੱਸ 2 ਵਾਲੇ ਬੱਚੇ ਜਦ ਤੱਕ ਇਹ ਡੇਟ ਨਹੀਂ ਆਉਂਦੀ, ਉਹ ਜਿਹੜੀ ਕੀ ਆ ਸਪਾਊਸ ਓਪਨ Work Permit ਲਈ ਐਲੀਜੀਬਲ ਨਹੀਂ ਹੋਣਗੇ। ਤੇ ਅੱਜ ਪਰ ਮੈਂ ਗੁੱਡ ਨਿਊਜ਼ ਦੇ ਦਾਂ, ਅੱਜ ਸਾਡੇ ਦੋ ਸਪਾਊਸ ਵੀਜ਼ਾ ਰਿਸੀਵ ਹੋਏ ਆ। ਇੱਕ ਤਾਂ ਮੈਂ ਦੱਸ ਕੇ ਹਟਿਆ, 5 ਸਾਲ ਦੇ ਬੈਨ ਤੋਂ ਬਾਅਦ ਜਿਹੜਾ ਕਿ ਉਹਨਾਂ ਦਾ ਵੀਜ਼ਾ ਆਇਆ। ਬੜਾ ਕਿਹਾ ਜਾਂਦਾ ਜੀ ਇਮੀਗ੍ਰੇਸ਼ਨ ਲਾਇਰ ਦੀ Letter ਚਾਹੀਦੀ, ਕੁਛ ਚਾਹੀਦਾ, ਬਟ ਮੈਂ ਹੀ ਉਹਦਾ ਸਭ ਕੁਝ ਹੈਗਾ। ਤੇ ਉਹ ਬੱਚਾ ਹੋਊਗਾ ਜਿਹੜਾ ਹਰ ਵੀਡੀਓ ਤੇ ਮੇਰਾ ਕਮੈਂਟ ਮਾਰਦਾ ਸੀਗਾ। ਅੱਜ ਮੈਂ ਨਾਮ ਵੀ ਲੈਣਾ, ਭੁਪਿੰਦਰਦੀਪ ਸਿੰਘ, ਮੇਰਾ ਪੂਰਾ ਨਾਂ ਸਹਿਣ ਲੈਂਦਾ। ਹਰ ਵੀਡੀਓ ਤੇ ਸਾਡੇ ਨਾਲ, ਮਤਲਬ ਕਿ ਸਾਡੇ ਨਾਲ ਸੀਗੇ। ਇਹਨਾਂ ਦੀ ਵਾਈਫ ਵੀ ਸਾਡੇ ਕੋਲ ਗਈ ਸੀਗੀ, MSc mathematics ਕੀਤੀ ਹੋਈ ਸੀਗੀ, ਵੀਕ ਪ੍ਰੋਫਾਈਲ, ਮੈਂ ਕਹੂੰਗਾ ਗੈਪ ਵਾਲੀ ਪ੍ਰੋਫਾਈਲ, ਉਦੋਂ ਵੀ ਇਹਨਾਂ ਨੇ ਹਿੰਮਤ ਛੱਡੀ ਸੀ। ਬਟ ਹਾਂ, ਸਾਡੇ ਕੋਲ ਆਏ, ਯਕੀਨ ਰੱਖਿਆ, 4, 4.5 ਮਹੀਨੇ ਜ਼ਰੂਰ ਲੱਗੇ, ਐਮਬੈਸੀ ਦਾ ਜੋ Processing Time ਸੀਗਾ, ਬਟ ਅੱਜ ਇਹਨਾਂ ਦਾ ਵੀਜ਼ਾ ਹੈ। ਇੱਕ ਨਾਲ ਹੋਰ ਸੀਗਾ ਜਿਹੜਾ ਕਿ ਸਪਾਊਸ ਓਪਨ Work Permit ਜਿਹੜਾ ਕਿ ਸਾਨੂੰ ਰਿਸੀਵ ਹੋਇਆ, ਉਹਨਾਂ ਦੀ ਫਾਈਲ ਵੀ ਜਿਹੜੀ ਲੱਗੀ ਸੀਗੀ 25th of October ਨੂੰ, 25 ਅਕਤੂਬਰ ਨੂੰ ਜਿਹੜੀ ਕਿ ਉਹਨਾਂ ਦੀ ਫਾਈਲ ਲੱਗੀ ਸੀ। ਦੋ ਸਪਾਊਸ ਵੀਜ਼ਾ ਸਾਨੂੰ ਰਿਸੀਵ ਹੋਇਆ ਸਟੂਡੈਂਟ ਵੀਜ਼ਾ ਦੇ ਨਾਲ ਵੀ। ਤੇ ਸਪਾਊਸ ਵੀਜ਼ਾ ਜਿਨ੍ਹਾਂ ਦੀਆਂ ਫਾਈਲਾਂ ਲੱਗੀਆਂ ਹੋਈਆਂ ਬੇਟਾ, Finger cross, good luck, ਸਭ ਕੁਝ ਬਹੁਤ ਵਧੀਆ ਚੱਲ ਰਿਹਾ। ਸੋ ਇਹ ਸੀਗੇ ਚਾਰ ਅਪਡੇਟ ਸਾਰੇ ਲੈ ਕੇ ਜਿਨ੍ਹਾਂ ਦੀਆਂ ਨਵੀਂ ਅਪਡੇਟ ਡੇਟ ਮੋਡੀਫਾਈਡ ਤੁਸੀਂ ਇਹ ਦੇਖ ਸਕਦੇ ਆ, 5 ਫੈਬ ਨੂੰ, 5 ਫੈਬ 2024 ਨੂੰ ਜਿਹੜਾ ਕਿ ਅਪਡੇਟ ਆਇਆ। ਸੋ ਇਸ ਚੀਜ਼ ਨੂੰ ਵੱਧ ਤੋਂ ਵੱਧ ਜ਼ਰੂਰ ਬੱਚਿਆਂ ਨੂੰ ਸ਼ੇਅਰ ਕਰੋ। ਕਾਫੀ ਕਲੈਰਿਟੀ ਆਈ ਜੋ ਬੱਚੇ ਸਾਨੂੰ ਲਾਈਵ ਸ਼ੋਅ ਦੇ ਵਿੱਚ ਜਾਂ ਕਮੈਂਟ ਵਿੱਚ ਸਵਾਲ ਪੁੱਛਦੇ ਸੀ, ਸੋ ਐਮਬੈਸੀ ਨੇ ਆਪ ਕਲੈਰਿਟੀ ਦਿੱਤੀ ਆ। ਸੋ ਨਾਲ ਦੀ ਨਾਲ ਮੈਂ ਇਹਨਾਂ ਦੇ ਸਕਰੀਨਸ਼ਾਟ ਵੀ ਮੈਂ ਟੀਮ ਨੂੰ ਕਹੂੰਗਾ ਜ਼ਰੂਰ ਸ਼ੇਅਰ ਤੇ ਕੀਤੇ ਜ਼ਰੂਰ ਹੋਣਗੇ, ਤਾਂ ਤੁਸੀਂ ਆਪ ਵੀ ਪੜ੍ਹ ਸਕਦੇ ਆ, ਆਪਣੇ ਆਪ ਨੂੰ ਆਪਣੀ ਫਾਈਲ ਨੂੰ ਅਸੈਸ ਕਰ ਸਕਦੇ ਆ ਕਿ ਤੁਸੀਂ ਹਾਂਜੀ ਕਿਹੜੀ ਕੈਟਾਗਰੀ ਦੇ ਵਿੱਚ ਆਉਂਦੇ ਹੋ। ਸੋ ਉਮੀਦ ਕਰਦਾ ਸਾਰੇ ਜਾਣੇ ਰਾਜੀ ਖੁਸ਼ੀ ਚੜ੍ਹਦੀ ਕਲਾ ਚ ਰਹੋਗੇ। ਆਪਣੇ ਆਪ ਨੂੰ ਅਪਡੇਟ ਰੱਖਣ ਨੂੰ ਪਿਨੈਕਲ ਐਜੂਕੇਸ਼ਨ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਹੋਰ ਬੱਚੇ ਵੀ ਜਿਹੜੇ ਕਿ ਇਹਨੂੰ ਸਬਸਕ੍ਰਾਈਬ ਕਰਨ ਤੇ ਹੋ ਸਕਦਾ ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ ਕਿਸੇ ਬੱਚੇ ਨੂੰ ਗਲਤ ਸਟੈਪ ਤੋਂ ਬਚਾ ਸਕੇ। ਸਤਿ ਸ਼੍ਰੀ ਅਕਾਲ।